ਇਹ ਜਗਤ ਮੇਰਾ ਕਿੱਥੋਂ ਹੋ ਗਿਆ?
ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਵੱਡੀ ਵਡਿਆਈ ਜਾਂ ਨਿਹਚਲ
ਨਾ ਅਸੀਂ ਆਪਣੀ ਮਰਜ਼ੀ ਨਾਲ ਜੰਮੇ ਸੀ ਤੇ ਨਾ ਹੀ ਆਪਣੀ ਮਰਜ਼ੀ ਨਾਲ ਮਰਾਂਗੇ। ਇਹ ਕਿਹੜੀ ਸਿਆਣਪ ਦੀ ਨਿਸ਼ਾਨੀ ਹੈ ਕਿ ਕਿਰਾਏ ਦੇ ਘਰ ਨੂੰ ਅਸੀਂ ਆਪਣਾ ਬਣਾਉਣ ਤੇ ਤੁਲੇ ਹੋਏ ਹਾਂ? ਕਈਆਂ ਨੂੰ ਰੱਬ ਸਮੱਥ ਦੇ ਦਿੰਦਾ ਹੈ ਇਹ ਸਮਝਣ ਦੀ, ਪਰ ਕਈ ਭਰਮਿਤ ਹੋ ਕੇ ਸਾਰਾ ਜੀਵਨ ਸੰਸਾਰ ਨੂੰ ਪ੍ਰਾਪਤ ਕਰਨ ਵਿੱਚ ਗਵਾ ਦਿੰਦੇ ਨੇ ਕਿ ਆਹ ਜ਼ਮੀਨ ਮੇਰੀ ਹੋ ਜਾਵੇ, ਆਹ ਘਰ ਮੇਰਾ ਹੋ ਜਾਵੇ।
ਵੱਡੀ ਵਡਿਆਈ ਜਾਣੈ ਆਲਾਉ, ਵੱਡੀ ਵਡਿਆਈ ਬੁਝੈ ਸਭ ਭਾਉ, ਵੱਡੀ ਵਡਿਆਈ ਜਾਂ ਪੁਰਖ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ।
ਇਹ ਤੁਹਾਡਾ ਨਹੀਂ ਹੈ।
ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ
ਤੁਹਾਡੀ ਰਜਿਸਟਰੀਆਂ ਤੁਹਾਡੇ ਮਰਨ ਤੋਂ ਬਾਅਦ ਪਤਾ ਨਹੀਂ ਕਿਸ ਕਿਸ ਦੇ ਨਾਮ ਚੜ੍ਹ ਜਾਣੀ ਹੈ। ਜਿਹੜਾ ਇਹ ਗੱਲ ਸਮਝ ਗਿਆ ਤਾਂ ਜਾਣ ਲਿਓ ਕਿ ਉਹਨੇ ਗੁਰਬਾਣੀ ਤੋਂ ਕੁਝ ਸਿੱਖ ਲਿਆ।
ਸਰਬ ਰਜਾਏ। ਮਹਲਾ ਦੂਜਾ।
ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਚਵਾਸ। ਇਕ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੈ ਕਰੇ ਵਿਨਾਸ਼। ਇਕ ਨਾ ਭਾਣੇ ਕੱਢ ਲੈ, ਇਕ ਨਾ ਮਾਇਆ ਵਿੱਚ ਨਿਵਾਸ। ਏ ਭੇ ਆਖ ਨ ਜਾਪੈ ਜੇ ਕਿਸੈ ਆਣੇ ਰਾਸ।
ਨਾਨਕ ਗੁਰਮੁਖ ਜਾਣੀਐ ਜਾਂ ਕੋ ਆਪ ਕਰੇ ਪ੍ਰਗਾਸ। ਪੌੜੀ ਨਾਨਕ ਜੀ ਉਪਾਇ ਕੈ।